ਆਹ ਦੇਖ ਸਕਦੇ ਹੋ ਫੋਨ ਜਿਹੜਾ ਤੋੜ ਦਿੱਤਾ। ਆਹ ਦੇਖ ਸਕਦੇ ਹੋ ਫੋਨ ਜਿਹੜਾ ਤੋੜ ਦਿੱਤਾ। ਆਹ ਦੇਖ ਸਕਦੇ ਹੋ ਫੋਨ ਜਿਹੜਾ ਤੋੜ ਦਿੱਤਾ।
ਕਹਿੰਦੇ ਸਾਡੀ ਵਾਰੀ ਤੇ ਲੱਗਦਾ ਰੱਬ ਸੁੱਤਾ ਹੀ ਰਹਿ ਗਿਆ। ਇਹ ਸਾਡੀ ਵਾਰੀ ਜਦੋਂ ਆਈ, ਰੱਬ ਪਤਾ ਨਹੀਂ ਕਿੱਥੇ ਸੌਂ ਗਿਆ ਵਾ। 67 ਵੋਟਾਂ ਪਈਆਂ ਗਈਆਂ ਸਾਰੀਆਂ, ਉਹਨਾਂ ਨੂੰ ਕੀ ਕਰਾਂਗੇ ਸਰ? ਜੇ ਸਾਡੇ ਨਾਲ ਜੇ ਅਸੀਂ ਲੁਧਿਆਣਾ ਛੱਡ, ਜਲੰਧਰ ਛੱਡ ਕੇ ਅਸੀਂ ਲੁਧਿਆਣੇ ਵਿੱਚ ਵੋਟ ਪਾਈ ਆ, ਤੇ ਇਹਨਾਂ ਨੇ ਸਰ ਸਾਡੇ ਨਾਲ ਤੁਰਨਾ ਸੀ ਕਿ ਨਵਾਂ ਬੰਦਾ ਲਿਆਂਦੇ, ਬਦਲਾਵ ਲਿਆਓ।
ਜਾ ਰਹੇ ਨੇ।
ਉਹ ਫੋਨ ਦੇਣਾ ਵਾ ਭਰਾਵਾ ਪਹਿਲਾਂ।
ਨੀਟੂ ਸ਼ਟਰਾਂ ਵਾਲੇ ਦੇ ਸਮਰਥਕ ਜਿਹੜੇ ਨੇ ਉਹ ਪਹੁੰਚ ਚੁੱਕੇ ਨੇ ਚਾਹੇ
ਪ੍ਰਧਾਨ ਜੀ ਨਾਲ ਗੱਲ ਕਰੋ, ਪ੍ਰਧਾਨ ਜੀ।
ਚਾਹੇ ਚਾਰ ਹੀ।
ਪ੍ਰਧਾਨ ਜੀ ਸਰਦਾਰ ਸੁੱਚਾ ਸਿੰਘ ਵਧਾਈਆਂ ਦੇ।
ਆਹ ਦੇਖ ਸਕਦੇ ਹੋ ਫੋਨ ਜਿਹੜਾ ਤੋੜ ਦਿੱਤਾ।
ਓ ਯਾਰ ਭਾਜੀ ਯਾਰ, ਓ ਯਾਰ ਭਾਜੀ ਯਾਰ, ਕਿਉਂ
ਪਾੜਤਾ ਨੋਟਾਂ ਦਾ ਹਾਰ ਪਾੜਤਾ? ਕੀ ਗੱਲ ਹੋ ਗਈ?
ਹਾਰ ਕੇ ਆ ਕੀ ਕਰਤਾ ਜੀ?
ਗੁੱਸਾ ਕਿਸ ਗੱਲ ਦਾ ਹੈ? ਗੁੱਸਾ ਕਿਸ ਗੱਲ ਦਾ ਕਿਸ ਗੱਲ ਦਾ ਗੁੱਸਾ?
ਆ ਕੀ ਕਰਤਾ ਜੀ?
ਚਾਰ ਰਾਉਂਡ ਹੋਇਆ, ਅਜੇ 10 ਬਾਕੀ ਨੇ।
ਅਸੀਂ ਆਪਣੀ ਹਾਰ ਮੰਨ
ਹਾਰ ਮੰਨ ਲਈ, ਮਤਲਬ ਪਹਿਲਾਂ ਹੀ ਚਾਰ ਰਾਉਂਡਾਂ ਤੇ ਹੀ?
ਨੀਟੂ ਜੀ, ਹਲੇ 4 ਰਾਉਂਡ ਹੋਏ ਨੇ, ਹਲੇ ਤਾਂ 10 ਰਾਉਂਡ ਹੋਰ ਪਏ ਨੇ।
ਚੱਕਰ ਹੈ ਨਾ, 67 ਵੋਟਾਂ ਪਈਆਂ ਗਈਆਂ ਸਾਰੀਆਂ, ਉਹਨਾਂ ਨੂੰ ਕੀ ਕਰਾਂਗੇ ਸਰ? ਜੇ ਸਾਡੇ ਨਾਲ ਜੇ ਅਸੀਂ ਲੁਧਿਆਣਾ ਛੱਡ, ਜਲੰਧਰ ਛੱਡ ਕੇ ਅਸੀਂ ਲੁਧਿਆਣੇ ਵਿੱਚ ਵੋਟ ਪਾਈ ਆ, ਤੇ ਇਹਨਾਂ ਨੇ ਸਰ ਸਾਡੇ ਨਾਲ ਤੁਰਨਾ ਸੀ ਕਿ ਨਵਾਂ ਬੰਦਾ ਲਿਆਂਦੇ, ਬਦਲਾਵ ਲਿਆਓ। ਜੇ ਤੁਸੀਂ ਕੁਝ ਦੇਖਣਾ ਚਾਹੁੰਦੇ ਹੋ, ਆਮ ਬੰਦੇ ਦੀ ਕੋਈ ਸੁਣਵਾਈ ਨਹੀਂ ਹੁੰਦੀ, ਕਿਤੇ ਵੀ ਚੱਲ ਜਾ ਇਕੱਲਾ ਬੰਦਾ। ਜੇ ਅਸੀਂ ਵੋਟਰ ਆ, ਸਾਡੇ ਜਿਹਦੇ ਵੋਟ ਪਾਉਂਦੇ ਆ, ਲੀਡਰ ਨੂੰ ਇਹ ਕਹਿਣਾ ਚਾਹੀਦਾ ਕਿ ਆਮ ਬੰਦੇ ਦੀ ਹਰ ਜਗ੍ਹਾ ਤੇ ਸੁਣਵਾਈ ਹੋਣੀ ਚਾਹੀਦੀ ਹੈ। ਜੇ ਨਹੀਂ ਹੋਏਗੀ ਤੇ ਉੱਤੇ ਸਖਤ ਤੋਂ ਸਖਤ ਕਾਰਵਾਈ ਹੋਏਗੀ। ਇੱਥੇ ਜਦੋਂ ਕੁੰਵਰ ਵਿਜੇ ਪ੍ਰਤਾਪ ਸਿੰਘ ਸੀਗਾ, ਉਦੋਂ ਕਦੀ ਜ਼ੁਲਮ ਹੋਇਆ ਦੇਖਿਆ? ਹੁਣ ਓਪੀ ਸ਼ਰਮਾ ਸਾਹਿਬ।
ਲੋ ਬਈ, ਨੀਟੂ ਸ਼ਟਰਾਂ ਵਾਲੇ ਨੇ ਆਪਣਾ ਫੋਨ ਧਰਤੀ ਨਾਲ ਮਾਰ ਕੇ ਤੋੜਤਾ।
ਖੜੇ ਬੁੱਤ ਸ਼ਹੀਦਾਂ ਦੇ।
ਤੁਹਾਨੂੰ ਵੀ ਰੋਣਾ ਆਉਂਦਾ ਪਿਆ ਨੀਟੂ ਜੀ, ਹੁਣ ਕੀ ਗੱਲ, ਕੀ ਹੋ ਗਿਆ, ਕੀ ਗੱਲ ਹੋਈ?
ਉਹ ਵੈਸੇ ਹੀ ਮਨ ਜਿਹੜਾ ਕੀ ਕਰੀਏ ਜੀ, ਹੁਣ ਲੋਕ ਪਸੰਦ ਨਹੀਂ ਕਰਦੇ, ਲੋਕੀ ਪੈਸੇ ਦੇ ਕੇ ਆਪਣੀ ਵੋਟ ਵੇਚ ਜਾਂਦੇ ਆ। ਪਰ ਇਹ ਨਹੀਂ ਪਤਾ ਬਾਅਦ ਚ ਲੀਡਰ ਕੋਲ ਸੜਕ ਦੀ ਸਮੱਸਿਆ, ਸੀਵਰ ਦੀ ਸਮੱਸਿਆ, ਪੈਪ ਦੀ ਸਮੱਸਿਆ ਜਾਂ ਕੋਈ ਵੀ ਸਮੱਸਿਆ ਲੈ ਕੇ ਜਾਵਾਂਗੇ, ਉਹਨਾਂ ਨੇ ਆਪਣੇ ਪੈਸੇ ਪੂਰੇ ਪੂਰੇ ਕਰਨੇ। ਅਕਾਊਂਟੈਂਟ ਕਰਦੇ ਆ ਕਿੰਨੇ ਰੁਪਏ ਸਾਨੂੰ ਵੋਟ ਬਸ ਸਰ ਕੀ ਉਹ ਲੋਕੀ ਲੋਕੀ ਵਧਾਈ ਦਿੰਦੇ ਪਏ ਉਸ ਫੋਨ ਦੇ ਉੱਤੇ।
ਨੀਟੂ ਬਾਈ, ਫੋਨ ਕਿਉਂ ਤੋੜਤਾ?
ਵਾਅਦਾ ਕੀਤਾ ਸੀ ਕਿ ਤੁਸੀਂ ਅਮਰੀਕਾ ਵਰਗਾ ਬਣਾਓਗੇ ਵੈਸੇ।
ਭਾਜੀ, ਨੁਕਸਾਨ ਨਹੀਂ ਹੋ ਗਿਆ ਨੀਟੂ ਜੀ ਤੁਹਾਡਾ ਫਿਰ?
ਚਲੋ ਜੋ ਹੋ ਗਿਆ ਛੱਡੋ, ਹੁਣ ਕੀ
ਪਹਿਲਾਂ ਹੀ ਇੰਨਾ ਨੁਕਸਾਨ ਕਰ ਚੁੱਕੇ ਹੋ, ਇਲੈਕਸ਼ਨ ਤੋਂ ਪਹਿਲਾਂ ਪੈਸਾ ਖਰਾਬ ਕੀਤਾ, ਇਲੈਕਸ਼ਨ ਫਿਰ ਵੀ ਨਹੀਂ ਜਿੱਤ ਰਹੇ ਤੁਸੀਂ, ਫਿਰ ਵੀ ਚੌਥੇ ਰਾਉਂਡ ਚੋਂ ਬਾਹਰ ਕਿਉਂ ਆ ਗਏ? ਉਮੀਦ ਕਿਉਂ ਛੱਡੀ?
ਮੈਂ ਤੁਹਾਨੂੰ ਕੀ ਦੱਸਾਂ ਕਿ ਮੇਰਾ ਮਨ ਇੰਨਾ ਭਰ ਗਿਆ ਕਿ ਯਾਰ ਵੀ ਇੰਨੀਆਂ ਵੋਟਾਂ, ਕਮ ਸੇ ਕਮ ਇੱਕ ਦੋ ਵੋਟਾਂ ਕਰਦੇ, 25,000 ਵੋਟ ਤੋਂ ਮੈਂ ਸੋਚਿਆ ਸੀ ਕਿ ਜਿੱਤਾਂਗਾ। ਉਹ ਕਹਿੰਦੇ ਸਾਡੀ ਵਾਰੀ ਤੇ ਲੱਗਦਾ ਰੱਬ ਸੁੱਤਾ ਹੀ ਰਹਿ ਗਿਆ। ਇਹ ਸਾਡੀ ਵਾਰੀ ਜਦੋਂ ਆਈ, ਰੱਬ ਪਤਾ ਨਹੀਂ ਕਿੱਥੇ ਸੌਂ ਗਿਆ ਵਾ। ਪਰ ਆਪਾਂ ਇਹ ਗੱਲ ਕਹਿਣੀ ਆ ਵੀ ਚਲੋ ਆ ਪਿੱਛੇ ਬੰਦਾ ਬੋਲਦਾ ਪਿਆ, ਇਹਦਾ ਰੱਬ ਜਾਗਦਾ ਪਿਆ। ਇਹਦਾ ਜਦੋਂ ਇਹਦੇ ਪੈਸੇ ਲੱਗੇ ਹੁੰਦੇ ਨਾ, ਇਹਨੇ ਚੀਕਾਂ ਮਾਰਨੀਆਂ ਸੀ ਸੜਕ ਤੇ, ਰਸਤੇ 'ਚ ਖੜੇ ਹੋ ਕੇ ਚੀਕਾਂ ਮਾਰਨੀਆਂ ਸੀਗੀਆਂ।
ਮੈਂ 9 ਵਾਰੀ
ਨੁਕਸਾਨ ਹੋ ਗਿਆ, ਕਿੰਨਾ ਨੁਕਸਾਨ ਹੋ ਗਿਆ?
ਮੈਂ 9 ਵਾਰੀ ਹਾਰਿਆ, 10ਵੀਂ ਵਾਰੀ ਫੇਰ ਆ ਔਰ ਮੋਦੀ ਸਾਹਿਬ ਦੇ ਸਾਹਮਣੇ ਵਾਰਾਣਸੀ ਦੇ ਵਿੱਚ ਇਲੈਕਸ਼ਨ ਲੜਿਆ। ਜੇ ਇਹਦੇ ਵਿੱਚ ਦਮ ਹੈਗਾ ਤੇ ਇਹਨੇ ਦੁੱਧ ਪੀਤਾ ਆਪਣੀ ਮਾਂ ਦਾ, ਉੱਥੇ ਲੜ ਕੇ ਦਿਖਾਵੇ। ਮੈਂ ਇਕੱਲਾ ਸੀਗਾ ਪੰਜਾਬ ਦੇ ਵਿੱਚ, ਇੱਕ ਇਕੱਲਾ ਬੰਦਾ,
ਇੱਕੋ ਨੀਟੂ ਸ਼ਟਰਾਂ ਵਾਲਾ ਮੋਦੀ ਦੇ ਖਿਲਾਫ ਲੜਿਆ।
ਇੱਕ ਵਾਲਮੀਕ ਸਮਾਜ, ਇੱਕ ਰਵਿਦਾਸ ਸਮਾਜ ਵਿੱਚ ਹਿੰਦੂ, ਮੁਸਲਿਮ, ਸਿੱਖ ਸਾਰਿਆਂ ਦਾ ਭਰਾ ਉੱਥੇ ਜਾ ਕੇ ਲੜਿਆ, ਬੜੀ ਵੱਡੀ ਗੱਲ ਹੈ। ਤੇ ਬਾਕੀ ਕੋਈ ਗੱਲ ਨਹੀਂ, ਮੈਂ ਨਾ ਇੱਕ ਤੁਹਾਨੂੰ ਹੋਰ ਗੱਲ ਕਰੂੰਗਾ, ਇੱਕ ਮੈਂ ਪਹਿਲਾਂ ਰੱਬ ਦਾ ਨਾਮ ਲੂੰਗਾ, ਫਿਰ ਬਾਅਦ ਚ ਮੈਂ ਗੱਲ ਕਰੂੰਗਾ ਜੀ।
ਕੋਈ ਨਹੀਂ, ਕੋਈ ਨਹੀਂ। ਨਹੀਂ ਹਾਰਿਆ, ਇਹ ਹਾਰਿਆ ਵੀ ਜਿੱਤੇ ਵਰਗਾ ਹੈ।
ਪਹਿਲੇ ਟੁੱਟਿਆ ਰਿਹਾ ਸੀ।
ਇਹ ਹਾਰਿਆ ਵੀ ਬੰਦਾ ਜਿੱਤੇ ਵਰਗਾ ਆ, ਇਹ ਜਿੱਤ ਗਿਆ।
ਤੁਸੀਂ ਦੇਖ ਰਹੇ ਹੋ Live Punjabi TV.